ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਸ ਬੇਨਤੀ ਤਾਂ ਇਹੀ ਹੈ, ਸਾਰੇ ਤੁਹਾਨੂੰ ਪਤਾ ਹੀ ਹੈ ਵਿਚਾਰਾਂ ਬਾਰੇ ਤਾਂ ਸਾਰਿਆਂ ਦਾ, ਤੇ ਸਾਰਿਆਂ ਦੇ ਵਿਚਾਰ ਆਲਮੋਸਟ ਆਪਣੇ ਇੱਕੋ ਹੀ ਹੋਣੇ ਨੇ। ਤੇ ਜਿਵੇਂ ਬਾਈ ਹੋਣਾਂ ਨੇ ਕਿਹਾ ਵੀ ਆਪਾਂ ਛੋਟੇ ਬੱਚਿਆਂ ਤੋਂ ਸਟਾਰਟ ਕਰਨਾ, ਕੁਛ ਵੀ ਆਪਾਂ ਜਵਾਕਾਂ ਨੂੰ ਗਿਫਟ ਵਗੈਰਾ ਕੁਛ ਵੀ ਕਰ ਸਕਦੇ, ਦਸਤਾਰ ਵਗੈਰਾ। ਮੇਨ ਚੀਜ਼ ਕੀ ਹੈ, ਆਪਣੇ ਜਵਾਕਾਂ ਨੂੰ ਕਿਸੇ ਚੀਜ਼ ਦਾ ਸ਼ੌਂਕ ਨਹੀਂ ਰਿਹਾ। ਮੀਨਸ ਕਿ ਅਸੀਂ ਵੀ ਹੁਣ ਛੋਟੇ ਸੀਗੇ, ਅੱਗੇ ਆਪਣੇ ਪਿੰਡਾਂ ਦੇ ਵਿੱਚ ਖੇਡਾਂ ਹੁੰਦੀਆਂ ਸੀ, ਕੁਛ ਵੀ ਹੁੰਦਾ ਸੀਗਾ। ਹੁਣ ਜਵਾਕ ਆਪਣੇ ਫੋਨਾਂ ਤੇ ਹੁੰਦੇ ਨੇ ਜ਼ਿਆਦਾਤਰ। ਸਾਡੇ ਵੀ ਘਰਾਂ 'ਚ ਨਿਆਣੇ ਨੇ, ਉਹ ਵੀ ਜ਼ਿਆਦਾਤਰ ਫੋਨਾਂ 'ਚ ਨੇ, ਨਾ ਆਪਾਂ ਜਵਾਕਾਂ ਨੂੰ ਬਾਹਰ ਛੱਡਦੇ ਹਾਂ। ਮੇਨ ਚੀਜ਼ ਕੀ ਹੈ, ਜਵਾਕਾਂ ਨੂੰ ਜੇ ਸ਼ੌਂਕ ਪਊਗਾ, ਜਵਾਕ ਨਸ਼ੇ ਪੱਤੇ 'ਚ ਜਾਊਗਾ ਹੀ ਨਹੀਂ। ਕਿਉਂਕਿ ਜੇ ਆਪਣਾ ਘਰੇ ਕੋਈ ਜਾਨਵਰ ਰੱਖਦੀ ਜਾਂ ਕੁਛ ਵੀ ਰੱਖਦੀ, ਜਵਾਕ ਉੱਧਰ ਹੀ ਅੜਕਿਆ ਰਹਿੰਦਾ। ਤੇ ਦੂਜੀ ਚੀਜ਼ ਕਿ ਜਿਹੜੇ ਨਸ਼ੇ ਪੱਤੇ ਨੇ, ਸਾਡੇ ਵੀ ਘਰਾਂ ਦੇ ਵਿੱਚ ਹੈਗੇ ਨੇ ਮਾਮੇ ਭੂਆ ਦੇ ਜਵਾਕ ਜਿਹੜੇ ਨਸ਼ੇ ਪੱਤੇ ਕਰਦੇ ਨੇ। ਮੀਨਸ ਕਿ ਮੈਂ ਵੀ ਹੁਣ ਆਪਦੀ ਭੂਆ ਦੇ ਮੁੰਡੇ ਨੂੰ ਬੋਲਣ ਤੋਂ ਝਿਜਕਦਾ ਹੁੰਦਾ ਵੀ ਤੂੰ ਨਸ਼ੇ ਕਿਉਂ ਕਰਦਾ, ਵੀ ਘਰੇ ਇੰਨੀ ਪ੍ਰੋਬਲਮ ਆਉਂਦੀ ਵੀ ਤੇਰੇ ਸਾਰਾ ਪੱਚੀ ਤੀਹ ਹਜ਼ਾਰ ਰੁਪਈਆ ਚਲੇ ਜਾਂਦਾ। ਮੀਨਸ ਕਿ ਜਦ ਮੈਂ ਨਹੀਂ ਬੋਲ ਸਕਦਾ, ਆਪਾਂ ਬਾਹਰ ਸਮਝਾ ਨਹੀਂ ਸਕਦੇ ਆਪਣੇ ਯਾਰ ਦੋਸਤਾਂ ਨੂੰ। ਸਾਰਿਆਂ ਦੇ ਲਿੰਕ 'ਚ ਹੁੰਦੇ ਨੇ, ਮੇਰੇ ਹਾਣ ਦੀ ਨੇ ਆਲਮੋਸਟ ਦਸ ਪੰਦਰਾਂ ਜਾਣੇ ਆਪਣੇ ਵੀਰ। ਤੇ ਆਪਾਂ ਕੀ ਕਰੀਏ, ਆਪਾਂ ਜ਼ੀਰੋ ਤੋਂ ਸਟਾਰਟ ਕਰਨਾ। ਆਪਾਂ ਸਿਰਫ ਆਪਣੇ ਭੈਣ ਭਾਈਆਂ ਨੂੰ ਤੇ ਆਪਣੇ ਨਾਲ ਦੇ ਯਾਰ ਦੋਸਤਾਂ ਨੂੰ ਸਿੰਪਲ ਬਿਠਾ ਕੇ ਇਹੀ ਚੀਜ਼ ਸਮਝਾਉਣੀ ਵੀ ਆਪਣਾ ਨੁਕਸਾਨ ਕੀ ਹੋਣਾ ਤੇ ਗਾਹਾਂ ਇਨ ਫਿਊਚਰ ਆਪਣੀ ਫੈਮਿਲੀ ਨੂੰ ਕੀ ਨੁਕਸਾਨ ਹੋਣਾ। ਜਦੋਂ ਆਪਾਂ ਬਹਿ ਕੇ, ਆਪਾਂ ਬੰਦਾ ਪਹਿਲੀ ਵਾਰੀ ਨਹੀਂ ਸਮਝਦਾ, ਆਪਾਂ ਬੰਦੇ ਨਾਲ ਮਿਲੋ, ਉਹਨੂੰ ਬਿਠਾਓ, ਆਪਣੀ ਫੈਮਿਲੀ ਦੇ ਵਿੱਚ ਰੱਖੋ। ਆਪਾਂ ਬੰਦੇ ਨਾਲ ਕਿਨਾਰਾ ਕਰਨ ਲੱਗ ਜਾਂਦੇ ਵੀ ਕਿਤੇ ਸਾਡੇ ਤੋਂ ਪੈਸਾ ਨਾ ਮੰਗ ਲਵੇ, ਸਾਡੀ ਕੋਈ ਚੀਜ਼ ਨਾ ਚੱਕ ਲਵੇ, ਆਪਾਂ ਇਦਾਂ ਕਰਨ ਲੱਗ ਜਾਂਦੇ ਆ। ਤਾਂ ਬੰਦੇ ਨਾਲ ਸਿੰਪਲ ਉਹਦੇ ਨਾਲ ਰੱਖੋ ਵਿਚਾਰ, ਉਹਨਾਂ ਨੂੰ ਇੱਦਾਂ ਦੀਆਂ ਮੀਟਿੰਗਾਂ 'ਚ ਲੈ ਕੇ ਆਓ ਜਿੱਥੇ ਆਪਾਂ ਸਾਰੇ ਜਾਣੇ ਨੂੰ ਬੈਠੇ ਦੇਖਣਗੇ, ਆਪਣੇ ਸਾਫ ਸੁਥਰੇ ਚਿਹਰੇ ਹੋਣਗੇ, ਬੰਦੇ ਨੂੰ ਕਿਤੇ ਨਾ ਕਿਤੇ ਫੀਲ ਹੁੰਦਾ ਵੀ ਇਹਦੇ ਸੁਨਹਿਰੀ ਉਹੋ ਜਿਹਾ ਸਿਰਜ ਜਾਂਦਾ, ਬੰਦੇ ਦੇ ਮਨ ਮਿਹਰ ਪੈ ਜਾਂਦੀ ਆ ਵੀ ਬੰਦਾ ਵੀ ਮੈਂ ਵੀ ਇਹਨਾਂ 'ਚ ਬੈਠ ਕੇ ਕੋਈ ਚੰਗੀ ਗੱਲ ਸਿੱਖੀ, ਵੀ ਮੈਨੂੰ ਸਾਰੇ ਜਾਣੇ ਇੰਨੇ ਐਪਰੀਸ਼ੀਏਟ ਕਰਦੇ ਨੇ। ਹੁਣ ਜਿਵੇਂ ਬਾਈ ਹੋਣਾਂ ਨੇ ਮੈਨੂੰ, ਮੈਂ ਅੱਜ ਤੱਕ ਸਕੂਲ ਦੀ ਸਟੇਜ ਤੇ ਵੀ ਨਹੀਂ ਮੈਂ ਬੋਲਿਆ, ਕਹਿੰਦੇ ਹੁੰਦੇ ਸੀਗੇ, ਕਿਉਂਕਿ ਅੱਜ ਪਹਿਲੀ ਵਾਰੀ ਮੈਂ ਬੋਲਿਆ, ਬਾਈ ਹੋਣਾਂ ਨੇ ਮੇਰਾ ਨਾਂ ਲਿਆ ਤਾਂ ਮੈਨੂੰ ਵੀ ਅੰਦਰੋਂ ਖੁਸ਼ੀ ਹੋਈ ਵੀ ਬਾਈ ਹੋਣਾਂ ਨੇ ਮੈਨੂੰ ਇੰਨੇ ਸਾਰਿਆਂ ਸਾਹਮਣੇ ਇੰਨੇ ਮਾਣ ਦਿੱਤਾ। ਹੁਣ ਮੇਰੇ ਨਾਲ ਬਾਈ ਹੋਣੀ ਸਾਰੇ ਆਏ ਸੀਗੇ ਤੇ ਸਿਰਫ ਇੱਕ ਇੱਕ ਬੋਲ ਤੇ ਆਉਣ ਵਾਲੇ, ਨਾਲੇ ਅਸੀਂ ਅਲੱਗ-ਅਲੱਗ ਪਿੰਡਾਂ ਦੇ ਆ। ਸਿਰਫ ਇਹ ਕੀ ਮਿਲੇ, ਬਾਈ ਦੀਪ ਸਿੱਧੂ ਦੀ ਬਰਸੀ ਤੇ ਮਿਲੇ। ਬਾਈ ਦੀਪ ਸਿੱਧੂ ਨੂੰ ਅਸੀਂ ਕਿਵੇਂ ਜਾਣਦੇ ਆ? ਸਿਰਫ ਉਹਨਾਂ ਦੀ ਸਪੀਚ ਕਰਕੇ। ਉਹਨਾਂ ਦੀ ਟੇਬਲ ਟਾਕ ਇੰਨੀ ਤਕੜੀ ਸੀ, ਚਾਹੇ ਉਹ ਬੇਸ਼ੱਕ ਰੋਡੇ ਸੀਗੇ ਤਾਂ ਉਹਨਾਂ ਦੀ ਆਪਾਂ ਨੂੰ ਮਾਈਂਡ ਸੈੱਟ ਦਾ ਪਤਾ ਸੀਗਾ। ਆਪਾਂ ਕਹਿੰਦੇ ਨੇ ਵੀ ਬੰਦਾ ਰੋਡਾ ਵਾ, ਕਿਉਂਕਿ ਮਿਹਰ ਪੈਣੀ ਆ, ਹੌਲੀ ਹੌਲੀ ਬੰਦੇ ਦਾ ਬੈਠੇ ਤੇ ਤਜਰਬਾ ਚੇਂਜ ਹੋ ਜਾਂਦਾ, ਬੰਦਾ ਕੇਸ ਰੱਖਦਾ, ਸਾਫ਼ ਸੂਫ ਹੋ ਜਾਂਦਾ। ਆਪਾਂ ਬੰਦੇ ਨੂੰ ਕਿਨਾਰਾ ਕਰ ਦਿੰਦੇ ਜਾਂ ਬੰਦਾ ਬੈਕ ਐਂਡ ਤੇ ਬੈਠਾ ਫੀਲ ਕਰੀ ਜਾਂਦਾ ਵੀ ਇਹ ਬੋਲੀ ਜਾਂਦੇ ਨੇ, ਵੀ ਸਾਡੀ ਵਾਰੀ ਕਿਵੇਂ ਆਊਗੀ। ਬਸ ਇਹ ਨਹੀਂ ਸੋਚਣਾ ਵੀ ਹਾਂ, ਜਦੋਂ ਮੌਕਾ ਆਊਗਾ, ਤੁਹਾਡਾ ਵੀ ਟਾਈਮ ਆਊਗਾ, ਤੁਸੀਂ ਵੀ ਬੋਲੋਗੇ, ਵਧੀਆ ਬੋਲੋਗੇ। ਬਸ ਮੇਨ ਚੀਜ਼ ਕੀ ਹੈ, ਜਿਵੇਂ ਬਾਈ ਹੋਣਾਂ ਨੇ ਕਿਹਾ, ਆਪਾਂ ਪਿੰਡਾਂ ਦੇ ਵਿੱਚ ਮੈਂਬਰ ਗਠਿਤ ਕਰਨੇ ਨੇ। ਜਿਵੇਂ ਸਾਨੂੰ ਪ੍ਰਧਾਨ ਲਾਇਆ ਮੇਰੇ ਪਿੰਡ ਦਾ, ਮੈਂ ਆਪਣੇ ਏਰੀਏ ਦੇ ਵਿੱਚ ਜਿੰਨਾ ਵੀ ਲਿੰਕ ਹੋਊਗਾ ਮੁੰਡਿਆਂ ਨੂੰ, ਆਪਾਂ ਨੈੱਟ ਤੇ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ, ਜਿਵੇਂ ਆਪਾਂ ਗੱਲ ਕਰਦੇ ਹਾਂ WhatsApp ਤੇ, ਸਾਡੇ ਨਾਲ ਹੋ ਗਿਆ ਸੀਗਾ।
ਦੋ ਹਜ਼ਾਰ ਬਾਈ ਦੇ ਵਿੱਚ ਖਾਲਿਸਤਾਨ ਦਾ ਲਿੰਕ ਆਇਆ ਸੀਗਾ ਸਾਨੂੰ, ਕਹਿੰਦੇ ਵੀ ਵੋਟਾਂ ਪੈਣੀਆਂ। ਉਹ ਸੀਗਾ ਲਿੰਕ ਜਨਰੇਟ ਕੀਤਾ ਲੁਧਿਆਣੇ ਤੋਂ ਕਿਸੇ ਪੁਲਿਸ ਵਾਲਿਆਂ ਨੇ। ਅਸੀਂ ਵੋਟਾਂ ਪਵਾਤੀਆਂ ਤੇ ਜਿਨ੍ਹਾਂ ਜਿਨ੍ਹਾਂ ਦੀ ਵੋਟਾਂ ਸੀਗੀਆਂ, ਆਧਾਰ ਕਾਰਡ, ਪੈਨ ਕਾਰਡ ਲੈ ਕੇ ਉਹਨਾਂ ਨੇ ਡੇਟਾ ਐਨਾਲਿਸਿਸ ਕਰਕੇ ਉਹ ਬੰਦੇ ਚੱਕ ਲਏ। ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੈ ਕੇ ਛੱਡ ਤੇ ਸਾਡੇ ਨਾਲ ਗਰੁੱਪ ਟੁੱਟ ਗਿਆ। ਮੇਨ ਚੀਜ਼ ਕੀ ਵੀ ਸੋਸ਼ਲ ਐਪ ਦੇ ਨਾਲੋਂ ਆਪਾਂ ਜਿਵੇਂ ਇੱਕ ਐਦਾਂ ਬੈਠੇ ਆ, ਇੱਕਣ ਗੱਲ ਜ਼ਿਆਦਾ ਕਰੀਏ ਬੈਟਰ ਆ, ਕਿਉਂਕਿ ਨਵੇਂ ਮੁੰਡੇ ਸੋਸ਼ਲ ਐਪ ਤੋਂ ਟੁੱਟ ਰਹੇ ਨੇ। ਜਿਵੇਂ ਆਪਾਂ ਸਿਰਫ ਉੱਥੇ ਸਿੰਪਲ ਆਪਾਂ ਖਾਲਿਸਤਾਨ ਦੀ ਗੱਲ ਨਾ ਕਰੀਏ, ਆਪਾਂ ਬਹਿ ਕੇ ਚਾਹੇ ਆਪਾਂ ਜਿੱਡਾ ਮਰਜ਼ੀ ਇਕੱਠ ਰੱਖ ਲਈਏ, ਚਾਹੇ ਆਪਣੀ ਰਿਕਾਰਡਿੰਗ ਕਰਕੇ ਜਿਹੜਾ ਮਰਜ਼ੀ ਪਾ ਦੇਵੇ, ਜੇ ਆਪਾਂ ਨੈੱਟ ਤੇ ਪਾਉਂਦੇ ਆ ਉਹ ਕਿਤੇ ਨਾ ਕਿਤੇ ਜਵਾਕਾਂ ਨੂੰ ਤੋੜ ਦਿੰਦਾ, ਕਿਉਂਕਿ ਨਵੇਂ ਮੁੰਡੇ ਆਪਾਂ ਹਾਲੇ ਆਪਣੇ ਫਾਦਰ ਸਾਹਿਬ ਤਾਂ ਸਮਝ ਜਾਂਦੇ ਨੇ, ਨਵੇਂ ਮੁੰਡਿਆਂ ਨੂੰ ਥੋੜ੍ਹਾ ਡਰ ਆ, ਉਹ ਥੋੜ੍ਹੇ ਟੁੱਟ ਰਹੇ ਨੇ ਇਹ ਚੀਜ਼ਾਂ ਤੋਂ। ਬਸ ਇਹੀ ਆਪਣੇ ਭੈਣ ਭਾਈਆਂ ਨੂੰ ਨਾਲ ਲੈ ਕੇ ਆਪਣੇ ਫੈਮਿਲੀ ਨੂੰ, ਮੇਨ ਚੀਜ਼ ਤਾਂ ਫੈਮਿਲੀ ਨੂੰ ਸਮਝਾਓ ਵੀ ਆਪਾਂ ਜਿਹੜੇ ਰਾਹ ਤੇ ਤੁਰੇ ਆ ਵੀ ਆਪਾਂ ਨੂੰ ਇਹ ਚੀਜ਼ ਆਉਣਾ ਹੀ ਪੈਣਾ ਇਹ ਰਾਹ 'ਚ। ਤੁਹਾਨੂੰ ਵੀ ਆਪਣੇ ਫੈਮਲੀਆਂ ਨੂੰ ਨਾਲ ਲੈ ਕੇ ਜ਼ਰੂਰ ਆਪਣੇ ਫਾਦਰ ਸਾਹਿਬ, ਮਦਰ ਸਾਹਿਬ ਨੂੰ ਆਉਣਾ ਪੈਣਾ ਇੱਥੇ। ਆਪਾਂ ਬਹਿ ਕੇ ਜਦੋਂ ਸਾਰੇ ਜਾਣੇ ਗੱਲ ਕਰਾਂਗੇ ਫੇਰ ਹੀ ਕਿਤੇ ਇਹਦਾ ਸਿੱਟਾ ਨਿਕਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ।